ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਸਾਰਾ ਵੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਦੀ ਜੋ ਮੁਹਿੰਮ ਚਲਾਈ ਗਈ ਹੈ ਉਹਨੂੰ ਲਗਭਗ 1 ਮਹੀਨਾ ਹੋ ਗਿਆ ਹੈ। ਤੋਂ ਇਸ ਦੇ ਵਿੱਚ ਅਸੀਂ ਵੱਖ-ਵੱਖ ਆਪਰੇਸ਼ਨਸ ਸਾਰੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ। ਉਸੇ ਲੜੀ ਵਿੱਚ ਹੀ ਸਾਰੇ ਪੰਜਾਬ ਦੇ ਵਿੱਚ ਅੱਜ ਕੋਆਰਡੀਨੇਟਿਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਕੁਝ ਸਸਪੈਕਟਿਡ ਏਰੀਆਜ਼ ਨੂੰ ਹੌਟਸਪੌਟਸ ਨੂੰ ਕੋਆਰਡੀਨੇਟ ਕਰਕੇ ਉਥੇ ਸਸਪੈਕਟਡ ਬੰਦਿਆ ਦੀ ਸਸਪੈਕਟਡ ਏਰੀਆਜ਼ ਦੀ ਸਰਚ ਕੀਤੀ ਜਾ ਰਹੀ ਹੈ ਤੇ ਸੀਨੀਅਰ ਆਫੀਸਰਸ ਨੂੰ ਵੀ तकरीबन ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਉਹ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕਰਨ ਲਈ ਔਰ ਬੇਸਿਕਲੀ ਆਪਣੀ ਫੋਰਸ ਦਾ ਜਿਹੜਾ ਮੋਰਲ ਹੈ ਉਹਨੂੰ ਅਪ ਕਰਨ ਲਈ ਲੋਕਾਂ ਦੇ ਵਿੱਚ ਵੀ ਵਿਸ਼ਵਾਸ ਪੈਦਾ ਕਰਨ ਲਈ ਇਸ ਕਰਕੇ ਸਾਰੇ ਆਪਰੇਸ਼ਨਸ ਕੀਤੇ ਜਾ ਰਹੇ ਨੇ ਤੇ ਜਿਸ ਤੋਂ ਤੁਹਾਨੂੰ ਪਤਾ ਹੈ ਵੀ तकरीबन ਪਿਛਲੇ ਮਹੀਨੇ ਦੇ ਵਿੱਚ ਕਾਫੀ ਕੇਸਸ ਰਜਿਸਟਰ ਕੀਤੇ ਗਏ ਨੇ ਐਨਡੀਪੀਐਸ ਐਕਟ ਦੇ ਅnder ਚੰਗੀ ਰਿਕਵਰੀ ਵੀ ਹੋਈ ਹੈ ਉਸ ਦੀ ਕੁਝ ਜਿਹੜੇ ਨਸ਼ੇ ਦੇ ਐਡਿਕਟ ਸੀਗੇ ਉਹਨਾਂ ਨੂੰ ਰੀਹੈਬਿਟੇਸ਼ਨ ਸੈਂਟਰ ਦੇ ਵਿੱਚ ਵੀ ਭੇਜਿਆ ਕਿਰਾਇਆ ਗਿਆ ਤੇ ਕੋਸ਼ਿਸ਼ ਪੁਲਿਸ ਵੱਲੋਂ ਇਹ ਪੂਰੀ ਕੀਤੀ ਜਾ ਰਹੀ ਹੈ ਕਿ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਅਸੀਂ ਜਿਸ ਤਰ੍ਹਾਂ ਸੰਪਰਕ ਮੁਹਿੰਮ ਵੀ ਚਲਾਈ ਸਾਰਿਆਂ ਨੂੰ ਜਾਗਕ ਵੀ ਕਰਕੇ ਅਵੇਅਰਨੈਸ ਲਿਆ ਕੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੋਰ ਨੂੰ ਇਸ ਖਤਮ ਕੀਤਾ ਜਾ ਸਕਿਆ ਸਰ ਦੇਖਣ ਜੀ ਆ ਕਿ ਜਿਹੜਾ ਨਸ਼ਾ ਕਰਦਾ ਉਹਨੂੰ ਇਮੈਕਸ਼ਨ ਪਰਚਾ ਦੇ ਦਿੱਤਾ ਇਹਦੇ ਵਿੱਚ ਨਾਲ ਉਹਨੂੰ ਸ਼ਰਤ ਦਿੱਤਾ ਜਾਂਦਾ ਕਿ ਵਰਤ ਨਹੀਂ ਜਿਹੜਾ ਦੇਖੋ ਇਸ ਦੇ ਵਿੱਚ ਈਵਨ ਜਿਹੜਾ ਐਨਡੀਪੀਐਸ ਐਕਟ ਹੈ ਉਸ ਦੇ ਵਿੱਚ ਵੀ ਪ੍ਰੋਵੀਜ਼ਨਸ ਨੇ ਜਿਹੜੇ ਤਾਂ ਇਹ ਇੱਕ ਨਾ ਗ੍ਰੇਡੇਡ ਰਿਸਪਾਂਸ ਹੁੰਦੀ ਹੈ ਉਹਦੇ ਵਿੱਚ ਇਹ ਆ ਵੀ ਜਿਹੜਾ ਬਿਲਕੁਲ ਹੀ ਨਸ਼ਾ ਕਰਦਾ ਬਿਮਾਰ ਹੈ ਉਨੂੰ ਪੰਚਾਇਤ ਨਾਲ ਵੈਰੀਫਾਈ ਕਰਾ ਕੇ ਉਹਨੂੰ ਇਹ ਉਸਦੀ ਟ੍ਰੀਟਮੈਂਟ ਵਾਸਤੇ ਵੀ ਆਪਣਾ ਜਿਹੜਾ ਹੈ ਉਹ ਹਸਪੀਟਲ ਦੇ ਵਿੱਚ ਜਾਂ ਡੀਡਿਕਸ਼ਨ ਸੈਂਟਰ ਦੇ ਵਿੱਚ ਉੱਥੇ ਭਰਤੀ ਕਰਾਉਂਦੇ ਨੇ ਉਹਦੇ ਵਿੱਚ ਕਾਫੀ ਕਸ਼ ਕੇਸ ਇੱਥੇ ਵੀ ਕਰਵਾਏ ਗਏ ਨੇ ਹੁਸ਼ਿਆਰਪੁਰ ਦੇ ਵਿੱਚ ਵੀ ਕਰਾਏ ਗਏ ਨੇ ਤੇ ਜਿਨ੍ਹਾਂ ਦੇ ਕੋਲ ਸਬਸਟੈਂਟਿਵ ਕੁਆਂਟੀਟੀ ਜਿਹੜੀ ਰਿਕਵਰ ਕਰਦੀ ਹੈ ਜਿਹੜੀ ਇਸ਼ੂ ਆ ਜਾਂਦਾ ਜਿਸ ਤਰ੍ਹਾਂ ਉਹ ਕਈ ਵਾਰੀ ਬੰਦਾ ਨਸ਼ਾ ਵੀ ਕਰਦਾ ਤੇ ਉਹ ਵੇਚਦਾ ਵੀ ਹੈ ਉੱਥੇ ਆ ਕੇ ਕਨਫੀਰ اور ਅਗਰ ਉਹਦੇ ਕੋਲ ਜ਼ਿਆਦਾ ਰਿਕਵਰੀ ਹੁੰਦੀ ਹੈ ਫਿਰ ਉਹ ਤਾਂ ਉਹ ਸਪਲਾਇਰ ਦੇ ਕੈਟਾਗਰੀ ਚ ਆ ਜਾਂਦਾ ਹੈ ਬਾਕੀ ਜਿਹੜੇ ਥੋੜੇ ਬਹੁਤੇ ਨਸ਼ੇ ਵਾਲੇ ਐਡਿਕਟਸ ਵਾਲੇ ਉਹਨਾਂ ਲਈ ਸਪੈਸ਼ਲ ਲੀਗਲ ਪ੍ਰੋਵੀਜਨਸ ਨੇ ਉਹਨਾਂ ਦੇ ਅੰਡਰ ਹੀ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਵੀ ਇਹਨਾਂ ਨੂੰ ਆਪਾਂ ਸਿੱਧੇ ਰਸਤੇ ਲਿਆਇਆ ਜਾਵੇ ਕਿ ਕਿਹ ਕਿਹ ਅਸਰ ਦਵਾਏ ਕਿ ਪੁਲਿਸ ਨੂੰ ਇਹ ਆ ਜਾਂਦਾ ਕਿ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਬਾਰੇ ਦੱਸਿਆ ਜਾਵੇ ਜੇ ਕੋਈ ਦੱਸਦਾ ਤਾਂ ਉਹਦਾ ਹੀ ਨਾਮ ਕਲਾਸਾ ਕਰ ਦਿੱਤਾ ਤੇ ਉਹਨਾਂ ਦੀ ਦਸ਼ਮਣੀ ਉਹਨਾਂ ਦੇ ਨਸ਼ੇ ਤਸਕਰ ਨਾਲ ਪੈ ਜਾਂਦੀ ਹੈ ਨਹੀਂ ਅਸੀਂ ਦੇਖੋ ਇੱਕ ਹੈਲਪਲਾਈਨ ਵੀ ਚਲਾਈ ਗਈ ਹੈ ਨਹੀਂ ਤੁਸੀਂ ਉਹਦੇ ਤੇ ਅਨੋਨਿਮਸਲੀ ਉਸ ਹੈਲਪਲਾਈਨ ਤੇ ਵੀ ਮੈਸੇਜ ਦੇ ਸਕਦੇ ਹੋ ਜਾਂ ਸੀਨੀਅਰ ਅਫਸਰਾਂ ਤੱਕ ਵੀ ਆਪ ਉਹਨਾਂ ਦਾ ਪੂਰੀ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਵੀ ਜਿਹੜਾ ਉਹ ਅਨੋਨਿਮਸ ਉਸ ਮੈਸੇਜ ਦੇ ਵਿੱਚ ਤੁਸੀਂ ਈਵਨ ਆਪਣਾ ਨਾਮ ਲਿਖਣ ਦੀ ਵੀ ਲੋੜ ਨਹੀਂ ਸੋ ਹੈਲਪਲਾਈਨ ਨਾਲ ਵੀ ਜਿੰਨੇ ਮੈਸੇਜ ਆਂਦੇ ਨੇ ਉਹ ਸਾਰਿਆਂ ਨੂੰ ਸਕ루ਟੀਨਾਈਜ਼ ਕਰਦੇ ਨੇ ਤੇ ਉਹਦੇ ਨਾਲ ਹੀ ਇਹ ਕਾਰਵਾਈ ਹੁੰਦੀ ਹੈ ਬਾਕੀ ਦੇਖੋ ਇਹ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਤਾਂ ਇਹ ਸਾਡਾ ਸਾਰਿਆਂ ਦਾ ਯੁੱਧ ਹੈ ਇਸ ਦੇ ਵਿੱਚ ਸਿਰਫ ਪੁਲਿਸ ਪੁਲਿਸ ਇੱਕ 파ਟ ਹੈ ਉਹਦਾ ਇੱਕ ਰੋਲ ਹੈ ਇਨਫੋਰਸ ਕਰਨ ਦਾ ਬਾਕੀ ਤਾਂ ਇਹ ਇੱਕ ਸੋਸ਼ਲ ਪ੍ਰੋਬਲਮ ਹੈ ਘਰ ਤੋਂ ਲੈ ਕੇ ਪੇਰੈਂਟਸ ਤੋਂ ਲੈ ਕੇ ਟੀਚਰਸ ਦਾ ਆਪਣਾ ਮਾਤਬਰ ਬੰਦਿਆਂ ਦਾ ਇਹ ਸਾਰਿਆਂ ਦਾ ਹੀ ਇਹਦੇ ਵਿੱਚ ਯੋਗਦਾਨ ਹੈ ਪਰ ਆਪਾਂ ਸਾਰਿਆਂ ਨੇ ਹੀ ਗੱਲ ਕੇ ਇਸ ਚੀਜ਼ ਨੂੰ ਹੱਲ ਕਰੀਏ